ਪਾਤੜਾਂ ਸ਼ਹਿਰ ਅੰਦਰ ਵੱਧ ਰਹੀਆਂ ਚੋਰੀਆਂ ਦੀਆਂ ਘਟਨਾਵਾਂ ਦੇ ਮੱਦੇਨਜ਼ਰ ਸਿਟੀ ਪੁਲਿਸ ਪਾਤੜਾਂ ਨੇ ਅੱਜ ਦਿਨ ਮੰਗਲਵਾਰ ਨੂੰ ਸ਼ਾਮ ਦੋ ਵਜੇ ਦੁਕਾਨਦਾਰਾਂ ਦੇ ਨਾਲ ਕੀਤੀ ਮੀਟਿੰਗ। ਦੁਕਾਨਦਾਰਾਂ ਨੂੰ ਰਾਤ ਸਮੇਂ ਚੌਕੀਦਾਰ ਰੱਖਣ ਅਤੇ ਸਰਦੀ ਦੇ ਮੌਸਮ ਵਿੱਚ ਧੁੰਦ ਦੌਰਾਨ ਹੋਣ ਵਾਲੀਆਂ ਚੋਰੀਆਂ ਰੋਕਣ ਲਈ ਪੁਲਿਸ ਦਾ ਸਹਿਯੋਗ ਕਰਨ ਦੀ ਕੀਤੀ ਅਪੀਲ। ਦੁਕਾਨਦਾਰਾਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਪੁਲਿਸ ਦਾ ਸਹਿਯੋਗ ਕਰਨਗੇ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਜੇ ਸਾਨੂੰ ਸਿਟੀ ਥਾਣੇ ਦੇ ਵਿੱਚ ਬੁਲਾਇਆ ਗਿਆ, ਉੱਥੇ ਆ ਕੇ ਇੰਚਾਰਜ ਸਾਹਿਬ ਨੇ ਕਿਹਾ ਵੀ ਸਾਰੇ ਦੁਕਾਨਦਾਰ ਇਕੱਠੇ ਹੋ ਕੇ, ਚਾਲੀ ਚਾਲੀ ਪੰਜਾਹ ਪੰਜਾਹ ਦੁਕਾਨਦਾਰ ਇਕੱਠੇ ਹੋ ਕੇ ਚੌਂਕੀਦਾਰ ਰੱਖੋ, ਵੀ ਆਉਣ ਵਾਲਾ ਟਾਈਮ ਧੁੰਦਾਂ ਦਾ ਦੋ ਤਿੰਨ ਮਹੀਨੇ ਨਹੀਂ ਹੋ ਸਕਦਾ ਵੀ ਪੀਸੀਆਰ ਆ ਲੰਘ ਜਾਂਦੀ ਆ, ਕ- ਹਰ ਟਾਈਮ ਤਾਂ ਰਹਿ ਨਹੀਂ ਸਕਦੀ। ਜੇ ਚੌਂਕੀਦਾਰ ਹੋਊਗਾ, ਵਾਰੀ ਵਾਰੀ ਦਰਵਾਜ਼ਾ ਖੜਕਾਊਗਾ, ਤੁਹਾਡੀ ਸੇਫਟੀ ਉਹਦੇ ਵਿੱਚ। ਸਾਰੇ ਦੁਕਾਨਦਾਰਾਂ ਨੇ ਹਾਂ ਕਰੀ ਆ ਵੀ ਅਸੀਂ ਸਾਰੇ ਆਪਦੇ ਆਪਦੇ ਲਾਈਨਾਂ ਦੇ ਵਿੱਚ ਚੌਂਕੀਦਾਰ ਲੱਭ ਕੇ ਰੱਖਦੇ। ਸ਼ਹਿਰ ਦੇ ਹਾਲਾਤ ਮਾੜੇ ਨੇ ਜੀ, ਚੋਰੀਆਂ ਬਹੁਤ ਹੋ ਰਹੀਆਂ ਨੇ। ਕੱਲ ਸਾਡੀ ਦੁਕਾਨ ਤੇ ਵੀ ਚੋਰੀ ਹੋਈ ਆ ਬੀੜੀਆਂ ਵਾਲੀ ਤੇ, ਜਿਹਦੇ ਵਿੱਚ ਢਾਈ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ। ਕੈਮਰੇ ਲਵਾਏ ਹੋਏ ਨੇ, ਕੈਮਰਿਆਂ ਦਾ ਵੀ ਕੁਛ ਨਹੀਂ ਹੈਗਾ, ਡੀਵੀਆਰ ਲੈ ਜਾਂਦੇ ਨੇ ਚੱਕ ਕੇ ਚੋਰ। ਤਾਂ ਸਾਰਿਆਂ ਨੂੰ ਬੇਨਤੀ ਆ ਵੀ ਆਪਣੀਆਂ ਦੁਕਾਨਾਂ ਸੇਫ ਰੱਖਣ ਵਾਸਤੇ ਚੌਂਕੀਦਾਰ ਰੱਖੋ ਸਾਰੇ, ਜੋ ਹਿੱਸਾ ਬਣਦਾ ਪਾ ਕੇ ਆਪਦਾ ਦੋ ਤਿੰਨ ਮਹੀਨੇ ਦਾ ਜ਼ਰੂਰੀ ਸੇਫਟੀ ਆ ਚੌਂਕੀ। ਨਹੀਂ, ਸਾਰਿਆਂ ਨੂੰ ਰੱਖਣਾ ਚਾਹੀਦਾ ਜੀ। ਦੁਕਾਨਦਾਰ ਕੀ ਦੋ ਸੌ ਰੁਪਏ ਨਾਲ ਫਰਕ ਪੈਣਾ।
ਮੀਟਿੰਗ ਕੀਤੀ ਹੈ, ਕੀ ਲੱਗਦਾ ਵਧੀਆ ਉਪਰਾਲਾ ਪੁਲਿਸ ਦਾ ਹੈਗਾ ਇਹ?
ਪੁਲਿਸ ਦਾ ਉਪਰਾਲਾ ਤਾਂ ਸ਼ਾਮ ਦੀ ਅੱਜ ਫੇਰ ਮੀਟਿੰਗ ਰੱਖੀ ਆ ਜੀ ਸ਼ਿਵ ਮੰਦਿਰ 'ਚ, ਦੋ ਪਟਿਆਲਾ ਰੋਡ ਦੀਆਂ ਦੋ ਲਾਈਨਾਂ ਨੇ, ਦੁਕਾਨਦਾਰਾਂ ਨੂੰ ਇਕੱਠੇ ਕਰਕੇ ਸਾਰਿਆਂ ਨੂੰ ਬੇਨਤੀ ਕਰਨਗੇ ਵੀ ਭਾਈ ਸਾਰੇ ਚੌਂਕੀਦਾਰ ਰੱਖੋ ਰਲ ਮਿਲ ਕੇ, ਲ- ਬਾਜ਼ਾਰ ਵਾਲੇ ਸਹਿਯੋਗ ਕਰਨਗੇ ਤਾਂ ਹੀ ਮਸਲੇ ਦਾ ਹੱਲ ਹੈ ਜੀ। ਕੱਲੀ ਪੁਲਿਸ ਕੀ ਕਰੂਗੀ ਜੀ? ਚਾਰ ਬੰਦੇ ਪੀਸੀਆਰਾਂ ਫਿਰਦੀਆਂ ਨੇ ਰਾਤ ਨੂੰ, ਕਿਹਦੇ ਕਿਹਦੇ ਜਿੰਦੇ ਚੈੱਕ ਕਰਨਗੇ।
ਅਸੀਂ ਤੁਹਾਡਾ ਮੀਟਿੰਗ ਕੀ?
ਅੱਜ ਜੀ ਸ਼ਹਿਰ 'ਚ ਮਾੜੀਆਂ ਘਟਨਾਵਾਂ ਜਾਂ ਕੋਈ ਚੋਰੀਆਂ ਵਗੈਰਾ ਹੁੰਦੀਆਂ ਨੇ, ਉਹਨਾਂ ਵਾਸਤੇ ਸ਼ਹਿਰ ਵਾਸੀਆਂ ਨੂੰ ਬੁਲਾਇਆ ਸੀ ਵੀ ਤੁਹਾਡੇ ਸਹਿਯੋਗ ਨਾਲ ਚੌਂਕੀਦਾਰ ਰਖਾਏ ਜਾਣ ਤੇ ਜੋ ਕੋਈ ਮਾੜੀ ਘਟਨਾ ਨਾ ਵਾਪਰ ਸਕੇ। ਦੁਕਾਨਦਾਰਾਂ ਨੇ ਸਾਰਿਆਂ ਨੇ ਸ- ਅਹ ਕਿਹਾ ਹੈ ਵੀ ਅਸੀਂ ਸ- ਅਹ ਸਲਾਹ ਮਸ਼ਵਰਾ ਕਰਕੇ ਚੌਂਕੀਦਾਰ ਰੱਖੇ ਜਾਣ ਰੱਖਾਂਗੇ।
ਤੁਹਾਡੇ ਵੱਲੋਂ ਕੀ ਪ੍ਰਬੰਧ ਨੇ ਸ਼ਹਿਰ ਦੇ ਰੱਖਿਆ ਲੈ ਕੇ?
ਸਾਡੇ ਵੱਲੋਂ ਇਹੀ ਪ੍ਰਬੰਧ ਨੇ ਜੀ, ਅਸੀਂ ਸ਼ਹਿਰ ਵਾਸੀਆਂ ਦੀ ਹਰ ਸੁਰੱਖਿਆ ਕਰਨ ਨੂੰ ਤਿਆਰ ਆ ਵੀ ਕੋਈ ਇਹੋ ਜਿਹੀ ਮਾੜੀ ਘਟਨਾ ਨਾ ਵਾਪਰ ਸਕੇ। ਇਸ ਲਈ ਦੁਕਾਨਦਾਰਾਂ ਨੂੰ ਅੱਜ ਬੁਲਾ ਕੇ ਜਿਹੜੀਆਂ ਵੀ ਚੋਰੀਆਂ ਵਗੈਰਾ ਜਾਂ ਕੋਈ ਕੋਈ ਘਟਨਾ ਨਾ ਇਸ ਵਾਪਰ ਸਕੇ, ਇਸ ਲਈ ਬੁਲਾ ਕੇ ਉਹਨਾਂ ਦਾ ਸਹਿਯੋਗ ਦੀ ਲੋੜ।
ਤੇ ਕੀ ਪ੍ਰਬੰਧ ਨੇ ਰਾਤ ਨੂੰ ਜਿਵੇਂ ਤੁਹਾਡੇ?
ਰਾਤ ਨੂੰ ਮੇਰਾ ਪੀਸੀਆਰ ਵਗੈਰਾ ਗਸ਼ਤ ਕਰਦੀ ਹੈ ਤੇ ਮੇਰੇ ਅ, ਗੱਡੀ ਅ, ਸਰਕਾਰੀ ਗੱਡੀ ਜਿਹੜੀ ਉਹ ਵੀ ਗਸ਼ਤ ਕਰਦੀ ਹੈ।
ਹੋਰ ਤੋਂ ਸੁਰੱਖਿਆ ਪ੍ਰਬੰਧ ਤੇਜ਼ ਕੀਤੇ ਜਾਣਗੇ ਤੁਹਾਡੇ ਵੱਲੋਂ?
ਹਾਂ, ਇਸ ਪੁਲਿਸ ਦਾ ਹਰ ਟਾਈਮ ਪੀਸੀਆਰ ਵਗੈਰਾ ਤੇ ਹੋਰ ਤੋਂ ਉਹਨਾਂ ਪੁਲਿਸ ਪਾਰਟੀ ਜਿਵੇਂ ਡਿਊਟੀ ਅਫਸਰ ਵਗੈਰਾ ਚ ਹਰ ਟਾਈਮ ਗਸ਼ਤ ਵਗੈਰਾ ਚੈਕਿੰਗ ਕਰਦੇ ਰਹਿੰਦੇ ਨੇ ਤੇ ਮਾੜੇ ਅਨਸਰਾਂ ਨੂੰ ਰੋਕ ਕੇ ਉਹਨਾਂ ਤੋਂ ਪੁੱਛ ਪੜਤਾਲ ਵੀ ਕੀਤੀ ਜਾਂਦੀ ਹੈ। ਤੇ ਸ਼ਹਿਰ ਵਾਸੀ ਨੂੰ ਇਹ ਅਪੀਲ ਹੈ ਵੀ ਵੀ ਇਹ ਸਾਡਾ ਪੁਲਿਸ ਦਾ ਸਹਿਯੋਗ ਦੇਣ ਤੇ ਘਟਨਾ ਕੋਈ ਇਹੋ ਜਿਹੀ ਵਾਪਰ ਨਾ ਸਕੇ।
ਇੱਕ।